ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ, ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਤੇ ਟਾਈਮ ਹੋ ਚੁੱਕਾ ਨਾ ਮੇਰੇ ਵੀਰੋ 9, 9:30 ਤੇ ਕੰਮ ਅਸੀਂ ਚਲਾ ਲਿਆ ਏ ਤੇ ਦਵਣੀ ਹਜੇ ਆਇਆ ਨਹੀਂ ਤੇ ਬਸ ਆਉਣ ਵਾਲਾ ਹੀ ਹੈ। ਤੇ ਕੋਚ ਸਾਹਿਬ ਅੰਦਰੋਂ ਬੰਨ੍ਹੀ ਜਾਂਦੇ ਆ ਕੋਰਾਂ, ਠੀਕ ਹੈ ਕਿ ਨਹੀਂ? ਇਹ ਕੰਧ ਅਸੀਂ ਤਾਂ ਨਹੀਂ ਛੇੜੀ ਕਿਉਂਕਿ ਫਿਰ ਦਵਣੀ ਮਿਸਤਰੀ ਆਊਗਾ, ਮੈਂ ਉਹ ਚੱਟ ਚੁੱਟ ਲਾ ਕੇ ਸੌਖਾ ਕਰ ਦੂੰ, ਕੰਮ ਸਾਡਾ ਵਿਉਂਤ ਨਾਲ ਨਿਬੜ ਜੂਗਾ, ਠੀਕ ਆ ਕਿ ਨਹੀਂ? ਤੇ ਤਾਂ ਕਰਕੇ ਇਹ ਬਸ ਅੰਦਰੋਂ ਕੋਰਾ ਕਾਰਾ ਬੰਨ੍ਹ ਦੇਣਗੇ ਤੇ ਦਵਣੀ ਚੱਟ ਲਾਏ ਕੰਧ ਪੱਧਰ ਕਰ ਦੂ ਤੇ ਉਹਦੀ ਇਹ ਸੈੱਟ ਵੈਟ ਕਰਕੇ ਤੇ ਪਲਾਸਟਰ ਹੋ ਜੂ ਬਸ ਹਨਾ। ਮਸਾਲਾ ਮੈਂ ਰੈਡੀ ਕਰ ਲਿਆ ਸੀ ਤੜਕੇ ਹੀ, ਦੋ ਬੱਠਲਾਂ ਦਾ ਮਸਾਲਾ ਬਣਾ ਲਿਆ ਹਨਾ। ਤੇ ਕੰਮ ਰੈਲਾ, ਕੰਮ ਐਡਾ ਕੋਈ ਕੱਸ ਵਾਲਾ ਹੈ ਨਹੀਂ, ਕਿਉਂਕਿ ਚਨਾਈ ਵਾਲੇ ਕੰਮ 'ਚ ਹੁੰਦੀ ਹੈ ਕੱਸ ਤੇ ਪਲਾਸਟਰ ਵਾਲੇ ਕੰਮ 'ਚ ਤਾਂ ਹਨਾ ਕਿਰਾਂ ਬਸ ਮਸਾਲਾ ਰਲਾਉਣ ਦਾ ਹੀ ਹੁੰਦਾ, ਉਦੋਂ ਬਾਅਦ ਤਾਂ ਫੜਾਇਆ ਜਾਂਦਾ, ਕੋਈ ਵੱਡੀ ਗੱਲ ਨਹੀਂ। ਚਲੋ ਬਾਬੇ, ਮੈਨੂੰ ਫੋਨ ਆ ਜਾਂਦਾ ਵਿੱਚ ਨਾ, ਫਿਰ ਕਰਦਾ ਮੈਂ। ਡਏ ਪਏ ਆ ਜੀ ਕੰਮ ਨੂੰ, ਦਵਣੀ ਦਾ ਮੇਕਰ ਵੀ ਆ ਗਿਆ। ਪਹਿਲਾਂ ਡਿਸਟਰੋਇਰ ਕਹਿੰਦੇ ਹੁੰਦੇ ਸੀਗੇ, ਪਰ ਥੋੜੇ ਦਿਨਾਂ ਦਾ ਮੇਕਰ ਬਣਿਆ ਪਿਆ ਇਹ, ਕੰਮ ਬਣਾਉਂਦਾ ਹੈ। ਪਹਿਲਾਂ ਤਾਂ ਤਬਾਹ ਕਰਦਾ ਸੀਗਾ, ਹੁਣ ਕੰਮ ਸ਼ੁੱਧ ਕਰ ਰਿਹਾ ਏ। ਹੁਣ ਇਹਨੂੰ ਆਖਾਂਗੇ ਦਵਣੀ ਦਾ ਮੇਕਰ, ਡਿਸਟਰੋਇਰ ਨਹੀਂ ਕਹਿੰਦੇ। ਬਈ ਮੂਹਰੇ ਮੂਹਰੇ ਚੱਟ ਲਾਈ ਜਾਂਦਾ ਹੈ ਤੇ ਕੰਧ ਕਰੀ ਜਾਂਦਾ ਪੱਧਰ ਇਹ, ਠੀਕ ਹੈ। ਤੇ ਕੋਚ ਸਾਹਿਬ ਇਧਰੋਂ ਬੰਨ੍ਹੀ ਜਾਂਦੇ ਆ ਕੋਰਾਂ। ਵੀ ਲਗਭਗ ਆਹ ਕੋਰ ਬੰਨ੍ਹਤੀ ਬਸ, ਇੱਕ ਆਹ, ਇੱਕ ਆਹ ਤੇ ਇੱਕ ਉਤਲੀ ਕੋਰ ਹਨਾ, ਚਾਰ ਕੋਰਾਂ। ਇਧਰਲੇ ਖੁੱਡੇ ਦੀਆਂ ਕੋਰਾਂ ਲਗਭਗ ਬੰਨ੍ਹਤੀਆਂ ਸਾਰੀਆਂ, ਬਸ ਆਹ ਇੱਕ ਰਹਿ ਗਈ ਮੇਨ, ਆਹ ਵੀ ਬੰਨ੍ਹਤੀ, ਉਹ ਸਾਈਡਾਂ ਵਾਲੀ ਵੀ ਬੰਨ੍ਹਤੀ ਹਨਾ। ਆਹ ਦੇਖੋ, ਵਧੀਆ ਇੱਕ ਨੰਬਰ ਬੰਨ੍ਹੀ ਆ, ਕੋਈ ਉਹੋ ਜਿਹਾ ਕੰਮ ਨਹੀਂਗਾ। ਆਹ ਵੀ ਵਧੀਆ ਬੰਨ੍ਹਤੀ ਇੱਕ ਨੰਬਰ, ਆਹ ਦੇਖ ਲਓ, ਆਹ ਵੀ ਬਹੁਤ ਸੋਹਣੀ ਬੰਨ੍ਹਤੀ, ਠੀਕ ਹੈ ਕਿ ਨਹੀਂ? ਹਾਂ, ਆਹ ਚੀਜ਼, ਹਾਂ, ਇਹੀ ਆਹ ਦੇਖੋ, ਕਿਆ ਬਾਤਾਂ ਨੇ। ਤੇ ਓਕੇ ਰਿਪੋਰਟਾਂ। ਤੇ ਬਸ ਜਦੋਂ ਆਹ ਕੰਧ ਹੋਊਗੀ ਤੇ ਇਹਦੀ ਬੰਨ੍ਹੀ ਜਾਊਗੀ। ਤੇ ਲਿਆਵਾਂ ਸੱਚ ਮਸਾਲਾ, ਖੜ ਜਾ ਮੈਂ ਮਸਾਲਾ ਫੜਾਵਾਂ ਬਈ ਕਰਾਂ, ਵੀਡੀਓ ਬਾਅਦ ਚ ਹੀ ਲਾਵਾਂਗੇ। ਹਾਂਜੀ ਬਾਬਿਓ, ਤੇ ਕੰਮ ਅੰਦਰੋਂ ਚੱਲੀ ਜਾਂਦਾ ਤੇ ਬਸ ਮੈਂ ਘਰੇ ਜਾ ਕੇ ਰੋਟੀ ਲਿਆਵਾਂ। ਆਹਾ ਹਾ ਹਾ, ਕਹਿੰਦੇ ਉਧਰ ਵੇਖੋ, ਕਹਿੰਦੇ ਕਾਲਜੀਏਟ ਮੁੰਡਾ ਵੀ ਤਿਆਰ ਹੋਇਆ ਫਿਰਦਾ ਹੈ। ਬਾਹਲਾ ਸਿਰਾ ਲੱਗੀ ਜਾਂਦਾ ਸੱਚੀ, ਧਰਮ ਵਾਲੀ ਗੱਲ ਹੀ ਹੈ ਜਮਾਂ। ਇਹ ਆ ਸਾਡਾ ਹੈਪੀ ਡਾਊਨ ਚੱਲਿਆ ਮਾਰਦੇ ਹੋ ਗਏ ਕਾਇਮ ਕਹਿੰਦੇ ਕਾਲਜ ਕੂਲਜ ਨੂੰ ਹੈ। ਪੂਰਾ ਕੰਮ ਓਕੇ ਆ ਫਿਰ? ਨਹੀਂ, ਤੇਜਿੰਦਰ ਇਸ ਕਾਲਜ 'ਚ ਹੀ ਹੈ ਹਜੇ?
ਨਾ, ਤੇਜਿੰਦਰ ਹਟ ਗਿਆ ਉਹਦੀ।
ਅੱਛਾ, ਊਂ ਜਾ ਕੇ ਆਉਣਾ ਹੈ ਬਰਥਡੇ।
ਰਹਿ ਗਈ ਬੀਏ ਅੱਧ 'ਚ ਹੀ ਰਹਿ ਗਈ, ਉਹਦਾ ਲਾਸਟ ਈਅਰ ਫਿਰ ਐਕਸੀਡੈਂਟ ਹੋ ਗਿਆ ਸੀ ਹੁਣ ਉਹਦਾ।
ਅੱਛਾ, ਠੀਕ ਹੈ, ਠੀਕ ਹੈ, ਲਾ ਉਹ ਰਹਿ ਗਈ, ਤੂੰ ਟੱਪ ਗਿਆ ਸੀਗਾ ਮਤਲਬ?
ਨਹੀਂ ਨਹੀਂ, ਉਹ ਵੀ ਅਟੈਂਡੈਂਸ ਪੂਰੀ ਹੈ ਨਹੀਂ ਸੀਗੀ, ਉਹਨਾਂ ਨੇ ਦਿੱਤਾ ਹੀ ਨਹੀਂ ਸੀ ਰੋਲ ਨੰਬਰ ਉਹਦਾ, ਡਿਗਰੀ ਤਾਂ ਪਹਿਲਾਂ ਹੀ ਖੜ ਗਈ ਸੀ ਉਹਦੀ।
ਜਾ ਓਏ ਤੁਹਾਡੇ, ਹੁਣ ਫਿਰ ਚੱਲਿਆ ਹੈ?
ਹੁਣ ਇਹਦਾ ਵਿਆਹ ਕਰ ਦੇਣਗੇ ਸਾਲ ਨੂੰ।
ਸੱਚੀ? ਬਾ ਫਿਰ ਤਾਂ ਸੈੱਟ ਆ।
ਮੈਂ ਭਰਤੀ ਐਮਏ।
ਐਮਏ ਬਠਿੰਡੇ।
ਪਿਛਲੇ ਸਾਲ ਆਈਲੈਟਸ ਕਰੀ ਆ।
ਯਾਰ ਇੰਨਾ ਕੰਮ ਕਿਵੇਂ ਕਰਦੇ ਹੋ? ਆਲ ਰਾਊਂਡਰ ਕਿਵੇਂ ਹੋ? ਨਾਲੇ ਫਿਰਦੇ ਤੁਸੀਂ ਵਿਹਲੇ ਰਹਿਣ ਵਾਲੇ, ਇੰਨਾ ਕੰਮ ਕਰੀ ਜਾਂਦੇ ਹੋ, ਕੀ ਹਿਸਾਬ ਕਿਤਾਬ ਹੈ? ਕੀ ਗੱਲ ਹੈ? ਚੱਲਿਆ ਚੋਬਰ ਬੁਲਟ ਤੇ। ਓਕੇ ਫਿਰ, ਬਾਏ ਬਾਏ। ਕੋਈ ਗੱਲ ਨਹੀਂ, ਮੈਂ ਕੰਮ ਕਰਾਵਾਂ ਇਧਰ, ਫਿਰ ਹੱਥ ਨੂੰ ਵਿਹਲੇ ਹੋ ਕੇ ਮਿਲਦੇ ਹੈਗੇ। ਹਾਂ ਹਾਂ, ਜ਼ਰੂਰ। ਕਿਵੇਂ, ਕੀ ਹੋ ਗਿਆ? ਸਤਿ ਸ੍ਰੀ, ਸਤਿ ਸ੍ਰੀ।
ਮੈਂ ਮਸਾਲਾ ਫੜਾਵਾਂ ਸਾਡੇ ਬੰਦਿਆਂ ਨੂੰ। ਇਟਸ ਰੋਟੀ ਟਾਈਮ ਮੇਰੇ ਵੀਰੋ। ਤੇ ਦਮਣੀ ਬਈ ਰੋਟੀ ਪਾਣੀ ਘਰੋਂ ਛਕ ਕੇ ਆਇਆ, ਓਨਲੀ ਮਿਸਤਰੀ ਰਹਿ ਗਿਆ ਸੀ, ਉਹਦੇ ਵਾਸਤੇ ਆਪਾਂ ਘਰੋਂ ਲਿਆਂਦਾ। ਤੇ ਇੱਕ ਮੈਂ ਰਹਿ ਗਿਆ, ਮੀਰ ਹੈ, ਮੈਂ ਵੀ ਘਰੇ ਜਾ ਕੇ ਖਾ ਹੀ ਆਵਾਂ ਹਨਾ। ਇੱਕ ਮਿੰਟ ਯਾਰ, ਆਹ ਨਾ ਇਹਨਾਂ ਨੂੰ ਅੰਦਰ ਸਾਂਭਾਂ ਸੜੀਆਂ ਜਿਹੀਆਂ ਚੀਜ਼ਾਂ ਨੂੰ ਪਹਿਲਾਂ ਤਾਂ ਮੈਂ। ਤੇ ਓਕੇ ਆ ਬਸ ਨਾ, ਮੈਂ ਵੀ ਰੋਟੀ ਖਾ ਹੀ ਆਉਣਾ। ਤੇ ਮਿਸਤਰੀ ਨੇ ਲਗਭਗ ਦਿਖਾਈਏ ਤੁਹਾਨੂੰ ਕੀ ਕਰਤਾ। ਇੱਕ ਜੰਗਲੇ ਦੀ ਕੋਰ ਤਾਂ ਬੰਨੀ ਬੰਨੀ ਹੋਊਗੀ। ਹਾਂਜੀ, ਇੱਕ ਕੋਰ ਬੰਨਤੀ ਹੈ ਇਧਰੋਂ ਐਨ ਪੂਰੀ ਸਿਰਾ ਲਾ ਕੇ, ਠੀਕ ਹੈ ਕਿ ਨਹੀਂ? ਪਰ ਆ ਥੋੜੀ ਜਿਹੀ ਗਿੱਲੀ ਸੀ ਤਾਂ ਤੋਂ, ਤੇ ਇਹ ਡਿੱਗਣ ਦਾ ਖਤਰਾ ਤਾਂ ਹੈਗਾ, ਪਰ ਨਹੀਂ ਡਿੱਗਦੀ। ਪਰ ਰੋਟੀ ਖਾ ਕੇ ਆ ਕੋਰਾਂ ਵੀ ਵਲੇਟ ਦੂਗਾ, ਮੈਨੂੰ ਯਕੀਨ ਹੈਗਾ। ਤੇ ਦਵਣੀ ਨੇ ਵੀ ਕਾਫੀ ਕੰਧ ਤਾਰ ਲਿਆਂਦੀ ਤਾਂ ਤੋਂ, ਅੱਧੀ ਕੰਧ ਤਾਰਤੀ ਦਵਣੀ ਨੇ ਵੀ ਤਾਂ ਤੋਂ, ਠੀਕ ਹੈ ਕਿ ਨਹੀਂ? ਤੇ ਮਸਾਲਾ ਥੋੜਾ ਮੋਟਾ ਚਾਹੀਦਾ, ਉਹ ਹਿਸਾਬ ਤੇ ਕਰ ਲਾਂਗੇ ਆਪਾਂ ਜੁਗਾੜਮੈਂਟ। ਹਾਂਜੀ ਮੇਰੇ ਵੀਰੋ, ਰੋਟੀ ਰੂਟੀ ਛਕ ਕੇ ਜੀ ਤੇ ਆ ਗਏ ਇੱਧਰਲੇ ਘਰੇ। ਤੇ ਹੁਣ ਦੇਖਦੇ ਆਂ ਵੀ ਚੋਬਰ ਕੀ ਕਰੀ ਜਾਂਦੇ ਆ ਤੇ ਕੀ ਕਰਨਾ ਚਾਹ ਰਹੇ ਆ, ਠੀਕ ਹੈ ਕਿ ਨਹੀਂ? ਰਲਾ ਗਏ ਮਸਾਲਾ ਹੈਂ? ਓ ਮਾਈ ਗੌਡ ਮੇਰੇ ਵੀਰੋ, ਮਾੜਾ ਮੋਟਾ ਕੰਮ ਕਰਨ ਲੱਗੇ ਤੇ ਕਹੀ ਵੱਜ ਗਈ ਯਾਰ, ਭੈਣ ਦੇ ਯਾਰ ਦੀ। ਚਲੋ ਕੋਈ ਗੱਲ ਨਹੀਂ, ਚੱਲਦੇ ਹੀ ਰਹਿੰਦੇ ਨੇ ਤਾਂ। ਹੁਣ ਇਹ ਤੇ ਵਲੇਟਣਾ ਪਊ ਕੋਈ, ਹਨਾ, ਪੱਟੀ ਪੁੱਟੀ ਕਰਨੀ ਪਊਗੀ, ਨਹੀਂ ਤਾਂ ਮਸਾਲਾ ਪੈ ਕੰਮ ਖਰਾਬ ਹੋ ਜਾਊਗਾ। ਚਲੋ ਕੋਈ ਗੱਲ ਨਹੀਂ, ਮਸਾਲਾ ਰਲਾਈ ਜਾਂਦੇ ਸੀ ਬਈ ਮੈਂ 4-1 ਦਾ, ਮਿਸਤਰੀ ਕਹੀ 4-1 ਦਾ ਰਲਾ ਲਾ। ਮੁੜ ਕੇ ਉਹ ਉਧਰ ਦਾ ਕੰਮ ਤਾਂ ਲਗਭਗ ਕੰਪਲੀਟ ਹੀ ਆ ਨਾ, ਬਸ ਇੱਧਰ ਲੱਗ ਜਾਂਗੇ ਉਸ ਤੋਂ ਬਾਅਦ ਫਿਰ ਆਪਾਂ। It's tea time ਮੇਰੇ ਵੀਰੋ। ਟੀ ਵੀ ਲਿਆਂਦੀ ਜੀ ਘਰੋਂ ਜਾ ਕੇ 11, 11:30 ਵਾਲੀ ਹਨਾ, ਵੱਜ ਤਾਂ ਵੈਸੇ 12, 12:30 ਹੀ ਗਏ ਹੁੰਦੀ, 11 ਵਾਲੀ ਚਾਹ ਇਹ। ਤੇ ਦਵਣੀ ਖੇਤ ਗਿਆ ਬਈ ਗੇੜਾ ਮਾਰਨ ਮੋਟਰ ਤੇ, ਉਹ ਵੀ ਆਉਂਦਾ ਹੀ ਹੋਣਾ ਬਸ। ਹਾਂਜੀ ਮੇਰੇ ਵੀਰੋ, ਤੇ ਇਧਰਲੇ ਖੁੱਡਿਆਂ ਤੇ ਬਈ ਜਿਹੜੇ ਦੋ ਰਤੇ ਲਾਉਣੇ ਆ, ਉਹਨਾਂ ਵਾਸਤੇ ਵੀ ਇੱਟਾਂ ਆਪਾਂ ਚੜ੍ਹਾ ਲਈਆਂ ਉੱਪਰ। ਤੇ ਅੰਦਰੋਂ ਬਈ ਲਗਭਗ ਕੰਮ ਹੋ ਗਿਆ ਕੰਪਲੀਟ। ਤੇ ਟਾਈਮ ਵੀ ਲਗਭਗ 2 ਵੱਜ ਗਏ ਹਨਾ, 2 ਵੱਜ ਕੇ 10-15 ਮਿੰਟ ਹੋ ਚੱਲੇ। ਲਗਭਗ ਮੇਰੇ ਹਿਸਾਬ ਨਾਲ ਪਲਾਸਟਰ ਤੇ ਸਾਰਾ ਕੰਮ ਆ ਦੋਵੇਂ ਖੁੱਡਿਆਂ ਦਾ ਕੰਪਲੀਟ ਹੈ। ਆਹ ਛੱਤ ਰਹਿ ਗਈ, ਇਹ ਬਾਅਦ ਚ ਪਾਵਾਂਗੇ ਟਿਕਾ ਨਾਲ ਹਨਾ, ਸੋਚ ਕੇ ਵੀ ਇਹ ਤੇ ਥਰਮੋਕੋਲ ਪਾਉਣੀ ਆ, ਸਰਕਾਨੇ ਪਾਉਣੇ ਆ ਕਿ ਕੋਈ ਹੋਰ ਚੀਜ਼ ਪਾਉਣੀ ਆ ਵੀ ਠੰਡਾ ਰੱਖਣ ਵਾਸਤੇ ਇਹਨੂੰ ਗਰਮੀਆਂ 'ਚ ਹਨਾ। ਆ ਗਏ ਥੱਲੇ, ਦੇਖੀਏ ਇਹਨਾਂ ਨੂੰ ਕਿੰਨਾ ਕੰਮ ਰਹਿ ਗਿਆ। ਹੋ ਹੋ, ਬੰਨ੍ਹ ਦੀਆਂ ਕੋਰਾਂ ਕਿ ਇੱਕ ਰਹਿ ਗਈ? ਇੱਕ ਰਹਿ ਗਈ। ਠੀਕ ਹੈ, ਕੱਢਤੀ ਸੰਡ ਹੈ। ਤੇ ਮਸਾਲਾ ਮਸੂਲਾ ਦਮਣੀ ਹੋਏ, ਦੋ ਬੱਠਲ ਪਏ ਆ ਮਸਾਲੇ, ਤਿੰਨ ਹੈਂ? ਕਿਵੇਂ ਜੀ? ਤਿੰਨ ਪਏ ਆ, ਹਾਂ, ਬਣੇ ਬਣਾਏ ਤੇ। It's ਟੀ ਟਾਈਮ ਮੇਰੇ ਵੀਰੋ, ਠੀਕ ਹੈ। ਮਿਸਤਰੀ ਚੱਲਿਆ ਕਰਾਂ ਘਰ ਨੂੰ ਤੇ ਉਹ ਟੱਪ ਗਏ। ਨਹੀਂ, ਦਿਸਣੋਂ ਹੀ ਹਟ ਗਏ, ਰਿੱਛ ਹੋ ਗਏ, ਗਏ ਘਰ ਨੂੰ। ਪਤਾ ਨਹੀਂ ਕੀ ਲੈਣ ਗਿਆ, ਦੋ ਗੋਲੀਆਂ, ਠੀਕ ਹੈ, ਦਵਾਈ ਲੈਣ ਗਿਆ ਘਰੋਂ ਉਹ। ਤੇ ਉਹਨੇ ਮੈਂ ਵੀ ਘਰੋਂ ਚਾਹ ਰੋਟੀ ਫੜ ਕੇ ਲਿਆਉਣਾ ਹੈ। ਤੇ ਉਧਰ ਦਾ ਕੰਮ ਕਲੀਅਰ ਹੋ ਗਿਆ ਤੇ ਇੱਧਰਲੇ ਬਈ ਖੁੱਡਿਆਂ ਦਾ ਕੰਮ ਕਲੀਅਰ ਹੋ ਗਿਆ, ਕੱਲਾ ਛੱਤ ਦਾ ਰਹਿ ਗਿਆ। ਉਹ ਤੁਹਾਨੂੰ ਪਤਾ ਵੀ ਸਾਡੇ ਸਿਰ ਤੇ ਆ ਹਨਾ, ਵੀ ਅਸੀਂ ਪਾ ਦਿਆਂਗੇ, ਉਹ ਤਾਂ ਸਾਡਾ ਅੱਧੇ ਦਿਨ ਦਾ ਕੰਮ ਹੈ। ਤੇ ਬਾਕੀ ਕੰਮ ਬਈ ਕੰਪਲੀਟ ਹੈ, ਕੋਰਾਂ ਕਾਰਾਂ ਪਲਾਸਟਰ ਪਲੂਸਟਰ ਐਨ ਇੱਕ ਨੰਬਰ ਆ ਬਈ ਹਨਾ। ਤੇ ਹਾਈਟ ਫੁੱਲ ਰੱਖੀ ਆ ਬਈ ਖੁੱਡਿਆਂ ਦੀ ਜਿੰਨੀ ਹੋ ਸਕੇ ਹਨਾ। ਤੇ ਵੈਂਟੀਲੇਸ਼ਨ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਹਨਾ ਪੱਕੇ ਤੌਰ ਤੇ। ਤੇ ਹੁਣ ਬਸ ਇੱਧਰ ਲਾਉਣੇ ਆ ਤਾਂ ਰਤੇ ਤੇ ਨਿਬੇੜਦੇ ਆ ਕੰਮ ਜਿੰਨਾ ਕੁ ਸਾਡੇ ਤੋਂ ਨਿਬੜੂ। ਲੈ ਆਏ ਜੀ ਰੋਟੀ ਚਾਹ। ਤੇ ਮੈਨੂੰ ਲੱਗਦਾ ਮਿਸਤਰੀ ਸਾਹਿਬ ਹਜੇ ਤੱਕ ਮੈਡੀਸਨ ਲੈ ਕੇ ਪਹੁੰਚੇ ਨਹੀਂ ਇੱਥੇ, ਮੈਂ ਪਹਿਲਾਂ ਹੀ ਆ ਗਿਆ। ਇੱਕ ਮਿੰਟ, ਦਮਣੀ ਨੂੰ ਪੁੱਛਦੇ ਆ ਚੱਲ ਕੇ। ਆਇਆ ਨਹੀਂ ਦਮਣੀ ਅਜੇ ਮਿਸਤਰੀ? ਚੱਲ ਹੁਣ ਲਾ ਲਿਆ ਹਿਸਾਬ ਕਿਤਾਬ ਮੈਂ। ਆ ਫੜ ਤੂੰ ਚਾਹ ਰੋਟੀ ਖਾ ਪੀ, ਬਾਅਦ ਚ ਵੇਹਣੇ ਕੀ ਬਣਦਾ ਹੈਗਾ। ਲਓ ਜੀ, ਲਾਤੇ ਸੀ ਰਤੇ ਜਿਹੜੇ ਦੋ ਰਹਿੰਦੇ ਸੀਗੇ। ਹੁਣ ਵੇਖੋ ਦੋਵੇਂ ਖੁੱਡੇ ਲੈਵਲ 'ਚ ਹੋ ਗਏ ਨਾ, ਵਧੀਆ। ਤੇ ਕੀ ਨਾਂ ਲੈਂਦੇ ਹੁੰਦੇ ਆ ਆਪਣਾ, ਲਾ ਕੇ ਰਤੇ ਤੇ ਨਾਲ ਦੀ ਨਾਲ ਪਲਾਸਟਰ ਦਾ ਕੰਮ ਵੀ ਕਰਨ ਲੱਗ ਗਏ ਮਿਸਤਰੀ ਸਾਹਿਬ। ਤੇ ਬਾਹਰੋਂ ਕੰਮ ਕਲੀਅਰ ਹੈ ਕੁੱਲ ਮਿਲਾ ਕੇ ਯਾਰ, ਠੀਕ ਹੈ ਕਿ ਨਹੀਂ? ਦਿੱਖ ਜੀ ਬਣ ਗਈ ਪੂਰੀ ਵੀ ਬਣਾਤਾ ਸੀਨ ਜਿਹਾ ਵੀ ਹੈਗੇ ਆ ਖੁੱਡੇ, ਮੁੱਕਦੀ ਗੱਲ ਇਹ ਆ। ਬਾਕੀ ਇਧਰੋਂ ਚੰਗੀ ਤਰ੍ਹਾਂ ਵੀਡੀਓ ਬਣਾ ਲੈਂਦੇ ਆ, ਨਾਲੇ ਥੰਬਨੇਲ ਨਿਕਲ ਜੂਗਾ ਬਰੋ ਹਨਾ ਸ਼ਾਇਦ। ਤੇ ਓਕੇ ਆ ਬਈ ਰਿਪੋਰਟਾਂ ਬਸ, ਤੇ ਕਰਾਈਏ ਛੇਤੀ ਛੇਤੀ ਕੰਮ ਜਿੰਨਾ ਹੁੰਦਾ। ਵੈਸੇ ਨਿਬੜਦਾ ਦਿਖਦਾ ਨਹੀਂ ਹੈ। ਕਿਵੇਂ? ਪਾਣੀ ਦੀ ਬਾਲਟੀ ਭਰ ਲਿਆਉਣਾ ਮੈਂ। ਕੰਮ ਨਿਬੜ ਗਿਆ ਬਾਹਰੋਂ ਬਾਹਰੋਂ ਸਾਰਾ। ਹਾਂ ਜੀ, ਚਾਹ ਵੀ ਚੱਕ ਲਿਆਉਣਾ, ਨੀਰਾ ਕੁਤਰ ਕੇ ਆਉਣਾ ਘਰੇ ਮੈਂ। ਬਨੇਰਾ ਬੰਨ੍ਹ ਕੇ ਕਰਕੇ ਉੱਚਾ ਕਰਕੇ ਪਲਾਸਟਰ ਲਾਤੀ ਸਿਰਾ। ਹੁਣ ਕੋਚ ਸਾਹਿਬ ਕਿੱਧਰ ਦੀ ਤਿਆਰੀ ਹੈ?
ਆਪਾਂ ਆਲ੍ਹਣੇ ਬਣਾਉਣੇ ਪਹਿਲਾਂ।
ਆਲ੍ਹਣੇ?
ਹਾਂਜੀ।
ਆਲ੍ਹਣਾ ਜ਼ਰੂਰੀ ਹੈ ਨਾ।
ਸਭ ਤੋਂ ਪਹਿਲਾਂ ਆਲ੍ਹਣਾ।
ਸਭ ਤੋਂ ਪਹਿਲਾਂ ਆਲ੍ਹਣਾ ਨਾ, ਬੱਚੇ ਤੇ ਘਰ ਆਪਦਾ ਫਿਰ ਹਨਾ, ਘਰ ਗ੍ਰਹਿਸਤੀ, ਵਾਹ।
ਆਲ੍ਹਣਾ ਜ਼ਰੂਰੀ ਹੁੰਦਾ।
ਵਾਹ ਵਾਹ, ਸਹੀ ਗੱਲ ਹੈ, ਸਹੀ ਗੱਲ ਹੈ। ਇੱਕ ਦਮਣੀ ਦਾ ਵੀ ਬਣਾ ਦੇ ਵਿੱਚ ਨਿੱਕਾ ਆ ਜਾਏਗਾ ਇਹਦੇ ਬੈਠਣ ਨੂੰ।
ਕਮਰਾ ਬਣਾ ਕੇ ਦਿਓ ਇੱਕ। ਕਮਰੇ 'ਚ ਇੱਕ ਆਲ੍ਹਣਾ ਵੱਡਾ ਟੋਕਰਾ ਧਰ ਕੇ।
ਟੋਕਰਾ ਟਾਕਰਾ ਨਹੀਂ ਫਿਰ ਤੇਰੇ ਕੰਮ ਹੋਣਾ, ਤੇਰੇ ਵਾਸਤੇ ਕੋਈ ਤਗੜਾ।
ਟੋਕਰਾ ਦਾ ਵੱਡਾ ਉਹ।
ਹੈਂ?
ਵੱਡਾ ਟੋਕਰਾ।
ਉਹ ਤਾਂ ਪਤਾ ਨਹੀਂ ਕਿਹੜਾ ਲੈ ਕੇ ਮੋੜ ਕੇ ਨਹੀਂ ਗਿਆ ਉਦੋਂ। ਮੈਂ ਵੀ ਚਲੋ ਹੁਣ ਨੀਰਾ ਕੁਤਰਾਂ ਮੈਂ ਘਰੇ ਤੇ ਚਾਹ ਲਿਆਵਾਂ, ਠੀਕ ਹੈ? ਨਹੀਂ ਨਹੀਂ, ਕੋਈ ਨਾ, ਜਿੰਨਾ ਹੋ ਸਕਿਆ ਇਹ ਓਨਾ ਕੰਮ ਖਿੱਚਣਗੇ, ਠੀਕ ਹੈ ਕਿ ਨਹੀਂ? ਤੇ ਇਹ ਮਿਸਤਰੀ ਜੀ ਆਪਣਾ ਪੱਕਾ ਪਲਾਸਟਰ ਹੋਊਗਾ ਪੂਰਾ, ਇਹ ਸਫਾਈ ਵਾਲਾ? ਬਸ ਠੀਕ ਆ, ਕੋਈ ਕੱਚਾ ਕੰਮ ਨਹੀਂ ਕਰਨਾ, ਕਹਿੰਦੇ ਕੰਮ ਪੱਕਾ ਹੀ ਕਰਨਾ ਕੋਈ। It's tea time मेरे वीरो, और आगे म्यूजिक चल रहा है तो इसीलिए हमें वीडियो बंद करनी पड़ेगी, नहीं तो कॉपीराइट आ जाएगा। ਕਿੱਧਰ ਵੜੇ ਬੈਠੇ ਬੰਦੇ? ਮੈਨੂੰ ਲੱਗਦਾ ਕੋਈ ਗਲਤ ਕੰਮ ਨਾ ਕਰੀ ਜਾਂਦਾ ਅੰਦਰ, ਉਹ ਦੇਖ ਕੇ ਜਾ ਕੇ। ਹਟ ਜਾ, ਚੋਰ ਕੋ ਜਾ ਕੇ ਦੇਣੇ ਆ।
ਹਾਂਜੀ ਦਮਣੀ ਜੀ।
ਹਾਂਜੀ।
ਚਾਹ ਆ ਗਈ? ਠੀਕ ਹੈ, ਵਾਹ ਬਈ ਵਾਹ, ਆਏ ਹਾਏ, ਆਏ ਹਾਏ। ਹੈਂ?
ਮੈਂ ਮਿਸਤਰੀ ਸਾਈ ਫੜਾਈ ਜਾਂਦਾ।
ਕਾਹਦੀ?
ਅਗਲੇ ਦੋ ਖੁੱਡਿਆਂ ਦੀ।
ਅਗਲੇ ਦੋ ਖੁੱਡਿਆਂ ਦੀ?
2 ਮਹੀਨਿਆਂ ਨੂੰ ਦੋ ਖੁੱਡਿਆਂ ਵਾਲੇ ਫੇਰ ਪਾਉਣੇ ਦਾ।
ਤੇ ਸਾਈ ਦੀ ਆਪਾਂ ਨੂੰ ਲੋੜ ਹੀ ਨਹੀਂ।
ਹਾਂ।
ਜਦੋਂ ਮਰਜ਼ੀ ਚੱਕ ਲਿਆ ਕੇ, ਕਿ ਨਹੀਂ ਮਿਸਤਰੀ ਜੀ?
ਪਹਿਲਾਂ ਕਹਿ ਤਾ ਆਪਾਂ ਮਿਸਤਰੀ ਨੂੰ ਵੀ ਦੋ ਖੁੱਡੇ ਪਾਉਣੇ ਆ 2 ਮਹੀਨਿਆਂ ਨੂੰ।
ਜਦੋਂ ਬੋਲ ਮਾਰਤਾ ਮਿਸਤਰੀ ਜੀ ਆਉਂਗੇ? ਭੱਜੇ? ਬਸ ਠੀਕ ਆ, ਚਾਹ ਪਈ ਆ, ਬਾਹਰ ਆ ਜਾਓ, ਬਹੁਤ ਸਵਾਦ ਹੈ, ਚਾਹ ਪੀਓ, ਕੰਮ ਫੇਰ ਕਰਾਂਗੇ, ਠੀਕ ਹੈ ਕਿ ਨਹੀਂ? ਤੇ ਆਲ੍ਹਣੇ ਬਹੁਤ ਸੋਹਣੇ ਬਣਾਈ ਜਾਂਦੇ ਬਈ ਹਨਾ, ਇਹ ਜਦੋਂ ਤਿਆਰ ਹੋ ਗਏ ਨਾ। ਹੁਣ ਚੱਲਦੇ ਆ ਆਪਾਂ ਬਾਦਲ, ਠੀਕ ਹੈ, ATM ਚੋਂ ਪੈਸੇ ਲਿਆਉਣੇ ਆ ਕਢਾ ਕੇ। ਤੇ ਦਵਣੀ ਵਰਗੇ ਡਏ ਪਏ ਆ ਬਈ ਹਨਾ ਲਗਭਗ, ਤੇ ਕੰਮ ਬਹੁਤ ਖਿੱਚਤਾ। ਹੈਂ? ਆਹ ਨਾ ਪੱਟ, ਆਹ ਨਾ ਪੱਟਦੀਂ, ਹੋਰ ਪੱਟ ਦੇ ਕੋਈ। ਆ ਚੁਗਾਠਾਂ ਪੱਟਦਾ ਮੈਂ, ਜਿਹੜੀਆਂ ਨਵੀਆਂ ਲਾਈਆਂ ਉਹ ਨਾ ਪੱਟੀਂ, ਪੁਰਾਣੀਆਂ ਪੱਟ ਦੇ ਕੋਈ ਨਾ ਕੋਈ ਜਾ ਕੇ। ਤੇ ਆ ਗਿਆ ਬਸ ਮੈਂ, ਤੇ ਕੰਮ ਬਹੁਤ ਖਿੱਚਤਾ ਲਗਭਗ। ਹੈਂ? ਕੀ? ਹਾਂ, ਇਹੀ ਲਾਓ ਉਧਰੋਂ। ਹਾਂਜੀ ਬਾਬਿਓ, ਆਪਣੀ ਬਾਈਕ 'ਚ ਫਿਊਲ ਵੀ ਪਵਾ ਲਿਆ ਤੇ ਇਹ ਕੀ ਕਹਿੰਦੇ ਆ, ਪਹਿਲਾਂ ਕਹਿੰਦਾ ਕਾਰਡ ਕੱਢੋ ਹਨਾ, ਪੈਸੇ ਦਿਓ ਸਾਡੇ ਛੇਤੀ ਛੇਤੀ, ਕੰਮ ਬਹੁਤ ਆ ਸਾਨੂੰ। ਵਾਹ, ਨਾਈਸ, ਓਕੇ ਰਿਪੋਰਟਾਂ। ਕੁਛ ਰਹਿ ਤਾਂ ਨਹੀਂ ਗਿਆ? ਹਾਂ, ਚਿੱਟ ਰਹਿ ਗਈ ਆਪਣੀ। ਓਕੇ ਰਿਪੋਰਟ, ਬਸ ਚੱਲਦੇ ਆ ਘਰ ਨੂੰ ਹੁਣ। ਚਲੋ ਜੀ, ਚੱਲੀਏ ਘਰ ਨੂੰ। ਨਾਲੋਂ ਹੀ ਫਿਊਲ ਪਵਾ ਲਿਆ ਤੇ ਫਿਊਲ ਪੰਪ ਦੇ ਨਾਲ ਹੀ ATM, ਇੱਥੋਂ ਪੈਸੇ ਵੀ ਕਢਾ ਲਏ। ਬਸ ਹੁਣ ਕੋਈ ਕੰਮ ਨਹੀਂ ਬਾਦਲ, ਆਪਾਂ ਨੂੰ ਹੁਣ ਘਰੇ ਚੱਲੀਏ ਛੇਤੀ ਛੇਤੀ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਰੱਖ ਦਈਏ ਦਾਣੇ ਬ੍ਰੋ। ਇੱਧਰ ਕਬੂਤਰਾਂ ਨੂੰ ਵੀ ਰੱਖ ਤੇ, ਤੇ ਕਬੂਤਰਾਂ ਕੰਨੀ ਵੀ, ਤੇ ਲੱਗਦੇ ਹੱਥ ਬਈ ਇੱਧਰ ਆਪਣੀਆਂ ਖੰਡਾਂ ਨੂੰ ਵੀ ਰੱਖ ਦਈਏ ਦਾਣੇ। ਆਇਓ ਖੰਡੋ, ਖਾ ਲਓ। ਲਓ ਜੀ, ਨਾਲ ਦੀ ਨਾਲ ਵਾਟਰ ਵੀ ਪਾ ਤਾ ਬਈ ਇਹਨਾਂ ਨੂੰ ਤੇ ਦਈਏ ਉੱਤੋਂ ਢੱਕ। ਤੇ ਬਸ ਖੰਡੋ, ਥੋੜ੍ਹੇ ਜਿਹੇ 4-5 ਦਿਨ ਹੀ ਸਬਰ ਕਰ ਲਓ, ਬਸ ਤੁਹਾਨੂੰ ਲੈ ਕੇ ਚੱਲਾਂਗੇ ਨਵੇਂ ਘਰੇ ਆਪਾਂ। ਤੇ ਇੱਧਰ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਪਾ ਦਈਏ ਵਾਟਰ, ਭਰ ਗਿਆ ਕੁੱਜਾ ਤੇ ਢੱਕ ਦਈਏ ਨਾਲ ਦੀ ਨਾਲ ਬਈ ਇਹਨੂੰ। ਓਕੇ ਆ ਬਾਬੇ, ਉੱਧਰ ਹਨਾ ਦਾਣਾ ਵੀ ਪਾਤਾ, ਪਾਣੀ ਵੀ ਪਾਤਾ, ਲਾ ਦਈਏ ਲੌਕ ਵੀ। ਲਓ ਜੀ, ਇੱਕ ਆਪਣੇ ਭਤੀਜੇ ਦੀ ਅਪੀਲ ਸੁਣੋ। ਹੁਣ ਦੱਸ ਪੁੱਤ ਲੈ, ਵੀਡੀਓ 'ਚ ਹੀ ਦੱਸ ਦਿੰਦੇ ਆਪਾਂ ਕੀ ਗੱਲ ਸੀਗੀ।
ਉਹ ਨਾ ਤੁਹਾਡੇ ਸਬਸਕ੍ਰਾਈਬਰ ਮਿਲੇ ਸੀ ਸਕੂਲ 'ਚ।
ਤੈਨੂੰ?
ਹਾਂ, ਇੱਕ ਦਾ ਨਾਮ ਹੈ ਗੁਰਜੋਤ ਤੇ ਇੱਕ ਦਾ ਰੁਪਿੰਦਰ।
ਰੁਪਿੰਦਰ?
ਹਾਂ।
ਕੀ ਕਹਿੰਦੇ ਸੀਗੇ ਉਹ?
ਰੁਪਿੰਦਰ। ਉਹ ਕਹਿੰਦੇ ਵੀ ਆਪਦੀ ਚਾਚੀ ਦੇ ਵੀਡੀਓ ਤੇ ਸਾਡਾ ਨਾਂ ਲੈ ਦੇ।
ਠੀਕ ਹੈ, ਓਕੇ, ਫਿਰ ਲੈ ਤਾ ਆਪਾਂ ਨਾਂ। ਠੀਕ ਹੈ ਬਈ, ਕੀ ਨਾਂ ਸੀ? ਰੁਪਿੰਦਰ ਤੇ ਗੁਰਜੋਤ?
ਹਾਂ।
ਓਕੇ, ਇੰਨਾ ਹੀ ਕੰਮ ਸੀਗਾ। ਲੈ ਫਿਰ, ਕਿਹੜੀ ਕਲਾਸ ਦੇ ਸੀਗੇ ਉਹ?
ਪਤਾ ਨਹੀਂ, ਉਹ ਵੱਡੇ ਸੀਗੇ ਉੱਧਰ।
ਵੱਡੇ ਸੀਗੇ?
ਨੌਵੀਂ ਅੱਠਵੀਂ ਵਾਲੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਚੱਲ। ਵਾਹ ਜੀ ਵਾਹ, ਸਬਸਕ੍ਰਾਈਬਰ ਮਿਲ ਰਹੇ ਨੇ ਸਾਰਿਆਂ ਨੂੰ। ਜਵਾਕ ਸਪੈਸ਼ਲ ਦੱਸਣ ਆਏ ਸੀ ਗਿਆ ਘਰ ਨੂੰ, ਮੈਂ ਚੱਲ ਕੋਈ ਨਹੀਂ, ਆਪਣਾ ਕੀ ਘਸਦਾ ਬਈ ਨਾਂ ਲੈਣ ਨਾਲ ਹਨਾ। ਡਏ ਪਏ ਇੱਧਰ ਬਈ ਮੁੰਡੇ ਵੀ ਕੰਮ ਖਿੱਚਣ। ਲਾਈਟ ਗਈ ਯਾਰ? ਓਹੋ ਹੋ, ਆ ਗਏ, ਆ ਗਏ, ਆ ਗਏ।
ਖਿੱਚੀ ਜਾਂਦੇ ਕੰਮ ਹੈ। ਗਾਈ ਫੜਨਾ ਹੁੰਦਾ ਨਹੀਂ?
ਹਾਂਜੀ।
ਗਾਈ ਫੜਨਾ ਹੁੰਦਾ ਹੈ? ਠੀਕ ਹੈ। ਤੇ ਵਾਹ ਬਈ ਵਾਹ, ਕਿਆ ਬਾਤ ਹੈ, ਸਿਰਾ ਲਾਤੀ ਬਈ ਵਾਕਈ ਕਹਿੰਦੇ ਯਾਰ। ਆ ਨਹੀਂ ਕੱਢਤੇ ਮੈਂ ਕਿਹਾ ਜਾਵਾਂ। ਲਓ ਜੀ, ਇੱਧਰ ਬਲਜੀਤ ਜੀ ਪਹੁੰਚੇ ਹੋਏ ਨੇ, ਵੀਡੀਓ ਬਣਾਉਣੀ ਜ਼ਰੂਰੀ ਹੈ। ਯੋ ਬ੍ਰੋ, ਤੁਸੀਂ ਵੀ ਕੰਮ 'ਚ ਬਿਜ਼ੀ ਹੋ?
ਯਾ।
ਆ ਸਾਡੇ ਵਾਲਾ ਕੰਮ ਹੀ ਜਿਵੇਂ ਅਸੀਂ ਲੱਗੇ ਪਏ ਆ।
ਮਿਸਤਰੀ ਲੱਗੇ ਹੋਏ ਆ।
ਓਕੇ, ਕੰਸਟਰਕਸ਼ਨ ਦਾ ਕੰਮ ਹੀ ਚੱਲ ਰਿਹਾ।
ਯਾ, ਛੱਤ ਤੇ ਖੁੱਡੇ ਪਾਈ ਜਾਂਦੇ।
ਛੱਤ ਤੇ ਖੁੱਡੇ ਪਾ ਰਹੇ ਆ। ਬਲਜੀਤ ਨੇ ਵੀ ਬਸ ਆਉਂਦੇ ਯਾਰ ਨੂੰ ਟਰੈਕਟਰ ਵਾਲੀਆਂ ਤੇ ਤਕੜੀਆਂ ਜੀਪਾਂ ਜੂਪਾਂ ਵਾਲੀਆਂ ਬਾਜ਼ੀਆਂ ਛੱਡਣੀਆਂ, ਤਕੜੀਆਂ ਹੀ ਛੱਡਣੀਆਂ, ਮਾੜੀ ਨਹੀਂ ਛੱਡ ਰਹੀ।
ਬਾਜ਼ੀਆਂ ਛੱਡਣੀਆਂ, ਤਗੜੀਆਂ ਛੱਡਣੀਆਂ।
10-10 ਹਜ਼ਾਰ ਵਾਲੀਆਂ ਐਂਟਰੀਆਂ ਕਰਾਂਗਾ ਬਲਜੀਤ ਨੇ, 51 51 ਤੋਂ 71 71 ਸੌ ਵਾਲੀਆਂ, ਤੇ ਛੱਤ ਤੇ ਖੁੱਡੇ ਪਾਈ ਜਾਂਦਾ ਹੈ, ਤੇ ਕਿਸੇ ਦਿਨ ਜ਼ਰੂਰ ਵਿਖਾਵਾਂਗੇ।
ਯਾ,
ਤਕੜਾ ਇੱਕ ਹੀ, ਇੱਕ ਹੀ ਖੁੱਡਾ ਬਹੁਤ ਤਕੜਾ ਬਸ ਮੈਨੂੰ ਲੱਗ ਗਿਆ ਉਹਦਾ। ਬਲਜੀਤ ਬਸ ਬਲਜੀਤ ਖਾਤਮ ਹੈ ਬਸ, ਸਮਝ ਲਓ ਖੁੱਡਾ ਪੈ ਗਿਆ ਇਹਦਾ, ਠੀਕ ਹੈ ਕਿ ਨਹੀਂ?
ਤੜਕੇ ਦਿਖਾ ਦਾਂਗੇ।
ਤੇ ਆਪਣਾ ਕੰਮ ਇਧਰ ਚੱਲੀ ਜਾਂਦਾ ਫਿਰ ਉਹ ਨਾਲ ਨਾਲ। ਕੋਈ ਸਾਹਿਬ ਲੱਗੇ ਹੋਏ ਨੇ ਆਨੇ ਕੱਢਣ ਤੇ ਬਹੁਤ ਜ਼ਿਆਦਾ ਕੰਮ ਖਿੱਚਿਆ ਬਈ। ਮੈਂ ਆਖਣਾ ਜਮਾਂ ਬਸ ਕੀ ਦੱਸਗੇ, ਲੋੜੇ ਲਿਆ ਦੇ
ਕੋਰੇ ਦੇ ਭਾਈ ਦੇ ਕੱਢ ਕੇ
ਪੂਰੇ ਆ ਨਹੀਂ ਕਰਤਾ। ਕਿਆ ਬਾਤ ਨੇ ਬਲਜੀਤ, ਓਕੇ ਫਿਰ ਰਿਪੋਰਟਾਂ ਉਧਰ ਮੈਂ।
ਸਾਰੀਆਂ ਕੋਰਾ ਜਾ ਕੇ ਵੇਖੇ ਨਾ।
ਹਾਂਜੀ। ਹਾਂ।
ਉਹ ਭਾਈ ਦੇ ਖੁੱਡਾ ਦਾ ਕਿੱਥੋਂ ਲੱਗੇ ਕੋਰਾ ਬਣਨੀ ਆ।
ਬਾਈ, ਮੈਨੂੰ ਪਤਾ ਨਾ, ਕੱਲ ਮਾਥਣ ਜੋ ਤੂੰ ਜਾ ਵੜਿਆ ਸੀ, ਮੈਂ ਉਦੋਂ ਵੀ ਆਇਆ ਸੀਗਾ। ਤੇ ਮੈਂ ਕੋਰਾਂ ਦਾ, ਮੈਂ ਕਿਹਾ ਸਾਰਾ ਦਿਨ ਖਾ ਜੂ ਤੁਹਾਡੇ, ਫਿਰ ਵੀ ਨਹੀਂ ਵੱਜਣੀਆਂ ਇਹ।
ਤੇ ਤੈਨੂੰ ਮੈਂ ਦੱਸਦਾ ਵੀਰੇ, ਕੋਰਾਂ ਤਾਂ ਬੰਨ੍ਹਦੀਆਂ।
ਕੋਰੇ ਲਾ ਕੇ ਗਾਹ ਦੋ ਵੀ ਨਹੀਂ ਪੈਂਦਾ ਵਾਲਾ।
ਆ ਉਰੇ ਤੈਨੂੰ ਮੈਂ ਦਿਖਾਉਣਾ ਬਲਜੀਤ ਕੀ ਹਿਸਾਬ ਕਿਤਾਬ ਹੈ, ਠੀਕ ਹੈ? ਮਿਸਤਰੀ ਤੋਂ ਮੇਨ ਮੇਨ ਕੋਰਾਂ ਲਗਾ ਬਣਾ ਤੇ ਜਿਹੜਾ ਵਿਚਲਾ ਰਹਿ ਗਿਆ ਉਹ ਤਾਂ ਪੱਧਰੀ ਕਰਨਾ ਹੈ। ਤੇ ਉਹ ਦਵਣੀ ਕਰ ਦੂਗਾ।
ਉਹਦਾ ਕਰਨਾ ਹੀ ਹੈ। ਬਸ।
ਬਈ ਦਵਣੀ ਨੇ ਅੱਜ ਕੀ ਕੀਤਾ? ਚੱਟ ਲਾ ਕੇ ਨਾ ਕੰਧ ਪੱਧਰ ਕਰਤੀ ਐ, ਜਿਵੇਂ ਆਹ ਕੀਤੀ ਪਈ ਐ ਪਤੰਦਰ ਨੇ, ਸਹੁੰ ਲੱਗੇ।
ਅੱਛਾ।
ਤੇ ਮੈਨੂੰ ਦੇਖ ਕੇ ਯਕੀਨ ਹੋ ਗਿਆ, ਮੈਂ ਕਿਹਾ ਬਸ ਠੀਕ ਆ, ਪਲਾਸਟਰ ਵੀ ਮੈਂ ਖਾਉਂਦਾ ਕਰ ਦੂਗਾ ਦਵਣੀ ਕੋਈ। ਚਲੋ ਜੀ, ਚੱਲਿਆ ਘਰੋਂ ਘਰੀ ਤੇ ਲਗਭਗ ਇੱਧਰ ਵੀ ਕੰਮ ਕੰਪਲੀਟ ਹੋ ਗਿਆ ਬਈ। ਬਾਕੀ ਤੁਹਾਨੂੰ ਡਿਟੇਲ ਚ ਕੱਲ ਨੂੰ ਦਿਖਾ ਦੂੰ ਵੀ ਕੀ ਸੀਨ ਆ ਹਨਾ। ਸਾਡੇ ਹਿਸਾਬ ਤੇ ਕੇਰਾਂ ਕੰਮ ਹੋ ਗਿਆ, ਠੀਕ ਹੈ ਕਿ ਨਹੀਂ? ਲਗਭਗ ਆਲਣਿਆਂ ਦਾ ਹੋ ਗਿਆ, ਪਲਾਸਟਰ ਹੋ ਗਿਆ, ਫਰਸ਼ ਹੋ ਗਈ, ਇੱਕ ਛੱਤ ਰਹਿ ਗਈ, ਉਹ ਕੋਈ ਗੱਲ ਨਹੀਂ, ਆਪਾਂ ਮਿੱਟੀ ਪਾ ਲਾਂਗੇ ਬਾਅਦ ਚ, ਠੀਕ ਹੈ ਕਿ ਨਹੀਂ? ਓਕੇ ਰਿਪੋਰਟਾਂ ਸਿਰਾ ਲਾਤੀ ਮਿਸਤਰੀ ਨੇ ਵੀ ਆਪਣੇ ਨੇ ਤੇ ਬੰਬ ਕੱਢਤੀ ਹੈ ਚੋਬਰ ਨੇ ਵੀ।
ਓਕੇ ਓਕੇ।
ਹੁਣ ਚੱਲਿਆ ਬਾਬੇ ਕਰਾਂ ਘਰੋਂ ਘਰੀ, ਠੀਕ ਹੈ? ਉਦੋਂ ਬਾਅਦ ਵਲੌਗ ਦੀ ਐਂਡਿੰਗ ਕਰਾਂਗੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਨਹਾਈ ਧੋਈ ਕਰ ਆਂਦੀ ਬਈ ਤੇ ਆਪਣਾ ਰੋਟੀ ਰੂਟੀ ਵੀ ਖਾ ਆਂਦੀ। ਤੇ ਆਉਣ ਸਾਰ ਮੈਂ ਕਿਹਾ ਪਹਿਲਾਂ ਆਪਾਂ ਕਬੂਤਰਾਂ ਨੂੰ ਦਾਣੇ ਪਾਈਏ ਵੀ ਇੱਧਰ ਜਿਹੜਾ ਮੇਨ ਕੰਮ ਹੈ, ਪਾਈਏ ਆਪਣੇ ਚੋਬਰਾਂ ਨੂੰ। ਨਹੀਂ ਵਿੱਚ ਖੰਡਾਂ ਵੀ ਆ ਸੱਚ ਬਈ, ਇਕੱਲੇ ਚੋਬਰ ਨਹੀਂ ਗੇ। ਆਇਓ ਪੁੱਤ, ਆਇਓ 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 ਆਇਓ। ਤੇ ਓਕੇ ਵੀ ਰਿਪੋਰਟ, ਪਾਣੀ ਪਾ ਦਿਆਂ ਸੱਚ ਬਈ, ਪਾਣੀ ਵੀ ਨਹੀਂ ਨਾ। ਹਾਂਜੀ ਮੇਰੇ ਵੀਰੋ, ਤੇ ਵਾਟਰ ਵੀ ਪਾ ਜਾਂਦਾ ਬਈ ਉਧਰਲੇ ਕਬੂਤਰਾਂ ਨੂੰ। ਤੇ ਬਸ ਬ్రో ਹਨਾ ਆਪਾਂ ਲਗਭਗ ਵਲੌਗ ਦੀ ਐਂਡਿੰਗ ਕਰ ਹੀ ਦਈਏ। ਤੇ ਕੰਮ ਧੰਦਾ ਆਪਣਾ ਸਾਰਾ ਕੰਪਲੀਟ ਹੀ ਆ, ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਉਹ ਕੱਲ੍ਹ ਨੂੰ ਦੱਸੂਗਾ ਸਾਰਾ ਕੁਝ, ਹਨਾ ਯਾਰ। ਅੱਜ ਨਾ ਥੋੜ੍ਹਾ ਜਿਹਾ ਸਰੀਰ ਸੈੱਟ ਨਹੀਂ ਯਾਰ ਲੱਗ ਰਿਹਾ, ਮੈਂ ਥੋੜ੍ਹਾ ਸਰੀਰ ਨਾ ਡਾਊਨ ਜਿਹਾ ਵੱਜ ਗਿਆ। ਮਤਲਬ ਹੋਇਆ ਕੁਝ ਨਹੀਂ ਹੈ ਨਾ, ਵੈਸੇ ਹੀ ਥੋੜ੍ਹਾ ਜਿਹਾ ਉਹ ਬਸ ਕਿਵੇਂ ਸਮਝਾਵਾਂ ਹੁਣ ਤੁਹਾਨੂੰ ਮੈਂ, ਤਾਂ ਕਰਕੇ। ਊਂ ਕੋਈ ਚੱਕਰ ਨਹੀਂ, ਫਿਜ਼ੀਕਲੀ ਸੈੱਟ ਹੈ, ਫਿੱਟ ਆ ਜਮਾਂ, ਹਨਾ, ਕੋਈ ਰੌਲੇ ਵਾਲੀ ਗੱਲ ਨਹੀਂ ਗੀ। ਤੇ ਊਂ ਬਸ ਥੋੜ੍ਹਾ ਜਿਹਾ ਨਾ ਦਿਮਾਗ ਹੋਰ ਪਾਸੇ ਜਿਹੇ ਤੁਰਿਆ ਫਿਰਦਾ ਨਾ ਯਾਰ। ਨਹੀਂ ਮਤਲਬ ਵੀ ਖੁੱਡਾਂ ਖੱਡਾਂ ਵਾਲੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ, ਇਹ ਇੱਕ ਨੰਬਰ ਕੰਮ ਹੋ ਗਿਆ ਆਪਣਾ, ਹਨਾ। ਜਿਹੜਾ ਮਾੜਾ ਮੋਟਾ ਰਹਿ ਗਿਆ ਉਹ ਆਪਾਂ ਆਪ ਕਰ ਲਾਂਗੇ। ਤੇ ਬਾਕੀ ਕੱਲ੍ਹ ਨੂੰ ਕਰਦੇ ਹਾਂ ਗੱਲਬਾਤ ਯਾਰ, ਹਨਾ। ਜ਼ਿਆਦਾ ਗੱਲਬਾਤ ਹੋ ਨਹੀਂ ਰਹੀ ਇਸ ਟਾਈਮ। ਤੇ ਠੀਕ ਆ ਭਾਈ, ਓਕੇ। ਸਾਰੇ ਮੇਰੇ ਛੋਟੇ ਵੱਡੇ ਵੀਰ ਭਰਾਵਾਂ ਨੂੰ, ਹਨਾ, ਲਵ you ਬਈ ਸਾਰਿਆਂ ਨੂੰ ਜਿਹੜੇ ਸਪੋਰਟ ਕਰਦੇ ਆ, ਹਨਾ, ਦਿਲੋਂ ਪਿਆਰ ਕਰਦੇ ਆ। ਓਕੇ ਜੀ, ਗੁੱਡ ਨਾਈਟ।